ਸਤਿ ਸ਼੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਫਿਰ ਗ੍ਰੀਨ ਐਂਟਰਪ੍ਰਾਈਜ਼ ਵੱਲੋਂ ਜਿਹੜਾ ਨਿਊਜ਼ਲ ਫੌਗਰ ਦਾ ਸਿਸਟਮ ਆ ਜਿਹੜਾ ਅੱਜ ਇੱਕ ਆਪਾਂ ਇੱਥੇ ਸਬਜ਼ੀ ਵਾਲੀ ਸ਼ਾਪ ਤੇ ਲਾਇਆ, ਤੇ ਤੁਸੀਂ ਦੇਖੋ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣਾ ਮੈਂ, ਜੁੜੇ ਰਹੋ ਵੀਡੀਓ ਦੇ ਨਾਲ ਕਿ ਕਿਹੜੇ ਹਿਸਾਬ ਨਾਲ ਕਿਵੇਂ ਇੱਥੇ ਆਨੰਦਮਈ ਜਿਹੜਾ ਟੈਂਪਰੇਚਰ ਲੋ ਹੋਇਆ, ਕਿਹੜੇ ਤਰੀਕੇ ਦੇ ਨਾਲ ਸਾਰਾ ਤੁਸੀਂ ਦੇਖ ਸਕਦੇ ਹੋ ਕਿਵੇਂ ਦੇਖੋ ਧੁੰਦ ਡਿੱਗਦੀ ਹੈ ਜਿਹੜੀ। ਤੁਹਾਨੂੰ ਦਿਖਾ ਦਿੰਦੇ ਆ ਕਿਵੇਂ ਧੁੰਦ ਡਿੱਗਦੀ ਹੈ। ਦੇਖਿਓ, ਗੁਰੂ ਨਾਨਕ ਵੈਜੀਟੇਬਲ, ਤੇ ਦੇਖੋ ਫੌਗ ਜਿਹੜੀ ਪੂਰੀ ਸੰਘਣੀ ਧੁੰਦ ਆ ਜਿਹੜੀ ਬਣੀ ਹੋਈ ਆ ਇੱਥੇ।
ਪਿਛਲੇ ਵੀ ਅਸੀਂ ਆਪਾਂ ਗੱਲਾਂ ਕਰਦੇ ਨੇ, ਯਾਦ ਤੁਹਾਨੂੰ? ਪਿਛਲੇ ਵੀ ਆਪਾਂ ਗੱਲਾਂ ਕਰਦੇ।
ਆ ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ। ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਭਰਾ ਆਪਣੇ ਨਾਲ ਜੁੜਨਾ ਚਾਹੁੰਦੇ ਆ, ਉਹ 9779801992 ਤੇ ਆਪਾਂ ਨੂੰ ਕਾਲ ਕਰ ਲਿਓ। ਜਿਹੜੇ ਭਰਾ ਆਪਣੇ ਤੋਂ ਸੇਵਾਵਾਂ ਲੈਣੀਆਂ ਚਾਹੁੰਦੇ ਆ, ਉਹ ਆਪਣੇ ਨਾਲ ਲਵਾ ਸਕਦੇ ਆ। ਧੰਨਵਾਦ।